ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਸੰਗਤ ਜੀ, ਅੱਜ ਬੜਾ ਖੁਸ਼ੀਆਂ ਵਾਲਾ ਸਮਾਂ ਹੈ ਜੋ ਆਪਾਂ ਸਾਰੇ ਜੁੜ ਬੈਠੇ ਹਾਂ ਹਜ਼ੂਰ ਸ਼ਹਿਨਸ਼ਾਹ ਦੇ ਚਰਨਾਂ ਵਿੱਚ, ਖੂਨ ਕੈਂਪ ਦੀ ਧਰਤੀ ਤੇ ਹਜ਼ੂਰ ਸ਼ਹਿਨਸ਼ਾਹ ਦੇ ਚਰਨਾਂ ਦਾ ਨਿੱਘ ਮਾਣ ਰਹੇ ਹਾਂ। ਮੈਂ ਬੇਨਤੀ ਕਰਦਾ ਹਾਂ ਸਰਬ ਹਰ ਸੰਗਤ ਦੇ ਚਰਨਾਂ ਵਿੱਚ ਕਿ ਆਪਾਂ ਬੜੇ ਦੂਰ ਦੂਰ ਜਾ ਕੇ ਬੈਠੇ ਹਾਂ। ਹਜ਼ੂਰ ਸ਼ਹਿਨਸ਼ਾਹ ਨੇ ਜਿਸ ਵੇਲੇ ਕਿਰਪਾ ਕੀਤੀ ਸੀ, ਜੋ ਅੱਜ ਖੂਨ ਕੈਂਪ ਦੀ ਧਰਤੀ ਦੇ ਲੇਖ ਸਾਂਝੇ ਹੋ ਰਹੇ ਹਨ, ਉਹ ਮਹੀਨਾ ਕਿਹੜਾ ਸੀ? ਜੇਠ ਦਾ। ਓਨੀ ਗਰਮੀ ਤੇ ਅਜੇ ਨਹੀਂ ਸ਼ੁਰੂ ਹੋਈ ਜਿੰਨੀ ਗਰਮੀ ਵਿੱਚ ਪਰਮਾਤਮਾ ਨੇ ਕਿਰਪਾ ਕੀਤੀ ਸੀ। ਆਪਾਂ ਕੋਈ ਘੁੰਮਣ ਫਿਰਨ ਵਾਸਤੇ ਨਹੀਂ ਆਏ, ਟਹਿਲਣ ਵਾਸਤੇ ਨਹੀਂ ਆਏ। ਸੰਸਾਰ ਦੀ ਕਹਾਵਤ ਹੈ ਕਿ ਜੇ ਕੋਈ ਬੱਚਾ ਬਾਕੀ ਬੱਚਿਆਂ ਨਾਲੋਂ ਮਾਂ ਪਿਓ ਦੇ ਜ਼ਿਆਦਾ ਨੇੜੇ ਹੋ ਕੇ ਬਵੇ ਤੇ ਬਾਕੀ ਪਰਿਵਾਰ ਵਾਲੇ ਕਹਿਣ ਲੱਗ ਪੈਂਦੇ ਹਨ ਕਿ ਇਹਦਾ ਮਾਂ ਪਿਓ ਨਾਲ ਪਿਆਰ ਜ਼ਿਆਦਾ ਹੈ। ਜੇ ਕੋਈ ਸੰਸਾਰੀ ਮੰਤਰੀ ਦੇ ਲਾਗੇ ਜਾ ਕੇ ਬਵੇ ਤੇ ਕਹਿੰਦੇ ਹਨ ਕਿ ਇਹ ਮੰਤਰੀ ਦੇ ਬਹੁਤ ਨੇੜੇ ਹੈ, ਤੇ ਜੇ ਆਪਾਂ ਭਗਵਾਨ ਤੋਂ ਦੂਰ ਹੋ ਕੇ ਬੈਠੇ ਤੇ ਸਾਨੂੰ ਕੀ ਕਹਿਣਗੇ, ਤੇ ਜੇ ਨੇੜੇ ਹੋ ਕੇ ਬੈਠੇ ਤੇ ਫਿਰ ਕੀ ਕਰੇਗਾ ਸੰਸਾਰ ਕਿ ਇਹ ਪਰਮਾਤਮਾ ਦੇ ਬਹੁਤ ਨੇੜੇ ਸੀ ਜਿਹੜੇ ਸਤਾਸੀ ਸਾਲ ਇਸ ਧਰਤੀ ਤੇ ਧੂਣੀ ਲਾ ਕੇ ਉਹਨੂੰ ਆਜ਼ਾਦ ਕਰਦੇ ਰਹੇ ਕਿ ਹੇ ਪ੍ਰਮਾਤਮਾ, ਤੂੰ ਕਦੋਂ ਮਾਤ ਲੋਕ ਤੇ ਕਿਰਪਾ ਕਰਨੀ ਹੈ? ਤੇਰੇ ਪਿਆਰ ਵਿੱਚ, ਤੇਰੇ ਹੁਕਮ ਵਿੱਚ ਅਸੀਂ ਇਸ ਖੂਨ ਕੈਂਪ ਦੀ ਧਰਤੀ ਤੇ ਬੈਠੇ ਹਾਂ। ਜੋ ਤੇਰਾਂ ਸੌ ਸਤਾਸੀ ਰਿਸ਼ੀਆਂ ਦੀ ਗੱਲ ਚੱਲ ਰਹੀ ਹੈ, ਬਲਖ ਬੁਖਾਰੇ ਦੀ ਧਰਤੀ ਤੇ Raja Bal ਨੇ ਲੰਗਰ ਲਗਾਇਆ ਸੀ, ਜੋ ਅਸ਼ਵਮੇਧ ਜੱਗ ਪੂਰੀ ਦੁਨੀਆ ਦਾ ਰਾਜਾ ਸੀ ਉਸ ਵੇਲੇ Raja Bal. ਉਹਦੇ ਜੱਗ ਦੀ ਸਿਫਤ ਸੁਣ ਕੇ ਤੇਰਾਂ ਸੌ ਸਤਾਸੀ Rishi ਇਸ ਧਰਤੀ ਤੋਂ ਪੈਦਲ ਚੱਲ ਕੇ ਬਲਖ ਬੁਖਾਰੇ ਦੀ ਧਰਤੀ ਤੇ ਗਏ। ਜਿਸ ਵੇਲੇ ਭੋਜਨ ਛਕ ਕੇ ਆਏ ਤੇ ਰਸਤੇ ਵਿੱਚ ਇਹਨਾਂ ਨੂੰ ਬਾਵਨ ਜੀ ਮਿਲੇ। ਉਸ ਵੇਲੇ ਉਹਨਾਂ ਨੇ ਆਪਣੇ ਅਵਤਾਰ ਹੋਣ ਦਾ ਰੂਪ ਨਹੀਂ ਦਿਖਾਇਆ, ਇਹਨਾਂ ਨਾਲ ਉਸ ਵੇਲੇ ਵਲਛਲ ਰੱਖਿਆ। ਕੀ ਕਿਹਾ ਕਿ ਕਿੱਥੋਂ ਆਏ ਜੇ? ਤੇਰਾਂ ਸੌ ਸਤਾਸੀ ਰਿਸ਼ੀਆਂ ਨੇ ਕਿਹਾ ਕਿ ਅਸੀਂ ਬਲਖ ਬੁਖਾਰੇ ਦੀ ਧਰਤੀ ਤੋਂ Raja Bal ਦੇ ਲੰਗਰ ਚੋਂ ਭੋਜਨ ਛਕ ਕੇ ਆਏ ਹਾਂ। ਕੀ ਕਿਹਾ ਬਾਮਨ ਜੀ ਨੇ? ਉਹ ਇਕੱਲਾ ਪੇਟ ਹੀ ਭਰਿਆ ਕਿ ਕੁਛ ਆਤਮਾ ਨੂੰ ਵੀ ਮਿਲਿਆ ਹੈ? ਉਹ ਲਾਜਵਾਬ ਹੋ ਗਏ ਕਿ ਇਸ ਗੱਲ ਵੱਲ ਤੇ ਆਪਾਂ ਧਿਆਨ ਹੀ ਨਹੀਂ ਦਿੱਤਾ, ਅਸੀਂ ਤੇ ਪੇਟ ਖੜਕਾ ਕੇ ਆਉਂਦੇ ਸੀ ਕਿ ਲੰਗਰ ਬਹੁਤ ਸਵਾਦ ਸੀ, ਬਹੁਤ ਛਕਿਆ। ਬਾਮਨ ਜੀ ਨੇ ਇਸ਼ਾਰਾ ਕੀਤਾ ਕਿ ਰਿਸ਼ੀਓ, ਇਸੇ ਕਰਕੇ ਤੁਸੀਂ ਇਸ ਸੰਸਾਰ ਵਿੱਚ ਰੁੱਝੇ ਹੋ, ਧੂਣੀਆਂ ਤਾ ਕੇ ਬੈਠੇ ਰਹਿੰਦੇ ਹੋ, ਤਾਂ ਹੀ ਪਰਮਾਤਮਾ ਕਿਰਪਾ ਨਹੀਂ ਕਰਦਾ। ਤੁਹਾਨੂੰ ਸਤਾਸੀ ਸਾਲ ਹੋ ਗਏ ਖੂਨ ਦੀ ਧਰਤੀ ਤੇ, ਤੁਸੀਂ ਉਸ ਪ੍ਰਭੂ ਦੇ ਨਾਲ ਜੁੜ ਜਾਓ ਜਿਹੜਾ ਕਣ ਕਣ ਵਿੱਚ ਰਚਿਆ ਹੈ। ਜਿਸ ਵੇਲੇ ਤੇਰਾਂ ਸੌ ਸਤਾਸੀ Rishi ਫੇਰ ਖੂਨ ਦੀ ਧਰਤੀ ਤੇ ਵਾਪਸ ਆਏ, ਇਹਨਾਂ ਆਣ ਕੇ ਸਲਾਹ ਕੀਤੀ ਕਿ ਜਿਹੜਾ ਸਾਨੂੰ ਰਸਤੇ ਵਿੱਚ ਸੰਦੇਸ਼ ਮਿਲਿਆ ਸੀ, ਇਹ ਨਹੀਂ ਸੀ ਪਤਾ ਕਿ ਇਹ ਬਾਮਨ ਜੀ ਹਨ। ਉਹਨਾਂ ਸੋਚਿਆ ਕਿ ਇਸ ਗੱਲ ਦਾ ਤੇ ਅਸੀਂ ਧਿਆਨ ਹੀ ਨਹੀਂ ਦਿੱਤਾ ਕਿ ਆਤਮਾ ਨੂੰ ਵੀ ਕੁਝ ਮਿਲਿਆ ਹੈ ਕਿ ਨਹੀਂ। ਉਹਨਾਂ ਨੇ ਇੱਥੇ ਆਣ ਕੇ ਘੜਨ ਘੜੀ ਸਲਾਹ ਕੀਤੀ ਕਿ ਹੁਣ ਖਾਣ ਪੀਣ ਦੇ ਖਹਿੜੇ ਨੂੰ ਬੰਦ ਕਰ ਦਈਏ, ਅੱਜ ਤੋਂ ਨਾ ਪਾਣੀ ਪੀਣਾ ਤੇ ਨਾ ਕੁਛ ਖਾਣਾ ਜਿੰਨਾ ਚਿਰ ਉਹ ਆਪ ਨਾ ਮਿਲੇ। ਇੱਕ ਸੌ ਅੱਠ ਦਿਨ ਤੇਰਾਂ ਸੌ ਸਤਾਸੀ ਰਿਸ਼ੀਆਂ ਨੇ ਇਸ ਧਰਤੀ ਤੇ ਧਰਨਾ ਦਿੱਤਾ, ਨਾ ਪਾਣੀ ਪੀਤਾ ਨਾ ਭੋਜਨ ਛਕਿਆ। ਇੱਕ ਸੌ ਅੱਠ ਵਾਲੇ ਦਿਨ ਉਸ ਵੇਲੇ ਅਕਾਲ ਪੁਰਖ ਦੀ ਆਵਾਜ਼ ਆਈ, ਦਰਸ਼ਨ ਫੇਰ ਨਹੀਂ ਦਿੱਤੇ ਕਿ ਤੁਸੀਂ ਹੁਣ ਜਿੱਦ ਨੂੰ ਛੱਡ ਦਿਓ, ਸਵਾਸ ਤਿਆਗ ਦਿਓ। ਕਲਯੁਗ ਦੇ ਅੰਤਮ ਜਿਸ ਵੇਲੇ ਉਹ ਪ੍ਰਮਾਤਮਾ ਆਪ ਮਾਤ ਲੋਕ ਤੇ ਆਵੇਗਾ, ਤੁਹਾਨੂੰ ਇਸੇ ਧਰਤੀ ਤੇ ਉਹ ਫੇਰ ਇਕੱਠਿਆਂ ਕਰ ਲਵੇਗਾ, ਤੁਹਾਨੂੰ ਮਾਨਸ ਦੇ ਦੇਵੇਗਾ। Rishi ਕਹਿੰਦੇ ਕਿਹੜੇ ਬਹਾਨੇ ਨਾਲ ਸਾਨੂੰ ਇਕੱਠਿਆਂ ਕਰੇਗਾ?
ਆਵਾਜ਼ ਆਈ ਕਿ ਉਹਦੇ ਕੋਲ ਬਹੁਤ ਢੰਗ ਹਨ। ਪਰਮਾਤਮਾ ਨੇ ਕਿਰਪਾ ਕੀਤੀ ਕਿ ਪੈਂਹਠ ਦੀ ਜੰਗ ਤਾਂ ਲਵਾਈ ਸੀ ਰਿਸ਼ੀਆਂ ਨੂੰ ਇਕੱਠਿਆਂ ਕਰਨ ਵਾਸਤੇ, ਇਹਨਾਂ ਨੂੰ ਘਰ-ਬਾਰ ਛਡਾ ਕੇ ਇਸ ਖੂਨ ਦੀ ਧਰਤੀ ਤੇ ਇਕੱਠਿਆਂ ਕੀਤਾ। ਗੱਲ ਹੋ ਰਹੀ ਸੀ ਰਾਜ ਨਰੈਣ ਦੀ। ਰਾਜ ਨਰੈਣ ਬਲ ਦੇ ਦੁਆਰੇ ਤੇ ਜਿਸ ਵੇਲੇ ਬਾਮਨ ਜੀ ਦੇ ਕੋਲ ਗਿਆ ਤੇ ਬਾਮਨ ਜੀ ਨੂੰ ਬੇਨਤੀ ਕੀਤੀ ਕਿ ਸਤਿਗੁਰੂ ਕੋਈ ਅਗਲੀ ਗੱਲ ਦੱਸ ਜਾ, ਤੂੰ ਤੇ ਵਧੀਆ ਛਲੀਆਂ ਹੈ। ਬਾਮਨ ਜੀ ਨੇ ਰਾਜ ਨਰੈਣ ਨੂੰ ਕਿਹਾ ਕਿ ਪੰਜ ਵਾਰ ਇਸ਼ਨਾਨ ਕਰਕੇ ਆ, ਤੈਨੂੰ ਤੇਤੀ ਮਿੰਟ ਦਿੱਤੇ, ਤੇਤੀਆਂ ਮਿੰਟਾਂ ਵਿੱਚ ਤੂੰ ਪੰਜ ਵਾਰ ਇਸ਼ਨਾਨ ਕਰਕੇ ਫੇਰ ਵਾਪਸ ਆ, ਤੈਨੂੰ ਫੇਰ ਅਗਲੀ ਗੱਲ ਦੱਸੂੰਗਾ। ਜਿਸ ਵੇਲੇ ਪੰਜ ਵਾਰ ਇਸ਼ਨਾਨ ਕਰਕੇ ਆਇਆ, ਬਾਮਨ ਜੀ ਦੇ ਕੋਲ ਪਹੁੰਚ ਗਿਆ ਕਿ ਦੱਸੋ ਅਗਲੀ ਗੱਲ। ਉਸਨੇ ਅਗਲੀ ਗੱਲ ਦੱਸੀ ਕਿ ਜਿਸ ਵੇਲੇ ਪਰਮਾਤਮਾ ਆਪ ਧਰਤੀ ਤੇ ਆਇਆ, ਉਹ ਜਿੱਥੇ ਤੇਰਾਂ ਸੌ ਸਤਾਸੀ ਰਿਸ਼ੀਆਂ ਨੂੰ ਇਕੱਠਿਆਂ ਕਰੇਗਾ, ਉੱਥੇ ਤੇਰਾ ਪੰਜ ਵਾਰ ਫੇਰ ਇਸ਼ਨਾਨ ਕਰਾਵੇਗਾ। ਇਸ ਧਰਤੀ ਤੇ ਹਜ਼ੂਰ ਸ਼ਹਿਨਸ਼ਾਹ ਨੇ ਕਿਰਪਾ ਕੀਤੀ ਕਿ ਇਸੇ ਕਰਕੇ ਰਾਜ ਨਰਾਇਣ ਨੂੰ ਖੇਚਲ ਦਿੱਤੀ ਹੈ ਕਿ ਫਿਰ ਇਹਨੂੰ ਪੰਜ ਵਾਰ ਇਸ਼ਨਾਨ ਕਰਨਾ ਪਿਆ ਹੈ। ਉਹ ਪੇਸ਼ੀਨ ਗੋਈਆਂ ਹੋਈਆਂ ਕਿ ਜਦੋਂ ਪਰਮਾਤਮਾ ਧਰਤੀ ਤੇ ਆਵੇਗਾ, ਉਸ ਦੇ ਸੀਸ ਤੇ ਪੰਜ ਮੁਖੀ ਤਾਜ ਹੋਵੇਗਾ ਤੇ ਇਸੇ ਧਰਤੀ ਤੇ ਤੇਰਾਂ ਸੌ ਸਤਾਸੀ ਰਿਸ਼ੀਓ ਤੁਹਾਨੂੰ ਇਕੱਠਿਆਂ ਕਰੇਗਾ। ਜਿਸ ਉਡੀਕ ਵਿੱਚ ਅਸੀਂ ਸਾਰੇ ਜੁੜ ਬੈਠੇ ਸੀ, ਹਜ਼ੂਰ ਸ਼ਹਿਨਸ਼ਾਹ ਦੀ ਕਿਰਪਾ ਨਾਲ ਸਾਡੇ ਸਤਿਕਾਰਯੋਗ ਵੀਰ ਜੀ ਸਰਜੀਤ ਸਿੰਘ ਜੀ ਸਰਜੀਤ ਪਹੁੰਚ ਗਏ ਹਨ। ਸਾਰੀ ਹਰ ਸੰਗਤ ਨੇ ਪਿਆਰ ਵਿੱਚ ਇੱਕ ਧਾਰ ਹੋ ਕੇ ਪੰਜ ਜੈਕਾਰੇ ਲਾਉਣੇ ਹਨ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਆ ਸੰਗਤ ਜੀ, ਜੰਮੂ ਦੀ ਸੰਗਤ ਬੇਨਤੀ ਕਰਦੀ ਸੀ ਕਿ ਤੇਰਾਂ ਸੌ ਸਤਾਸੀ ਰਿਸ਼ੀਆਂ ਦੇ ਤੇ ਲੇਖ ਹਰ ਵਾਰ ਸਾਂਝੇ ਹੁੰਦੇ ਹਨ, ਕਿਸੇ ਗੁਰੂ ਅਵਤਾਰ ਪੀਰ ਪੈਗੰਬਰ ਜੀ ਦੀ ਨਾਲ ਗੱਲ ਹੋਵੇ। ਤੇਈ ਅਵਤਾਰਾਂ ਵਿੱਚੋਂ ਕ੍ਰਿਸ਼ਨ ਜੀ ਆਏ। ਕ੍ਰਿਸ਼ਨ ਜੀ ਦਾ ਅਰਜਨ ਭਗਤ ਸੀ। ਅਰਜਨ ਨੇ ਬੇਨਤੀ ਕੀਤੀ ਕ੍ਰਿਸ਼ਨ ਭਗਵਾਨ ਦੇ ਚਰਨਾਂ 'ਚ ਵੀ ਜਿਹਦੇ ਪਿਆਰ ਵਿੱਚ ਤੂੰ ਚੱਲ ਰਿਹਾ ਹੈ, ਕੋਈ ਉਹਦੀ ਅਗਲੀ ਗੱਲ ਤੇ ਦੱਸ ਦੇ। ਕ੍ਰਿਸ਼ਨ ਜੀ ਨੇ ਕਿਹਾ, ਅਰਜਨ ਜੇ ਤੂੰ ਪਿਆਰ ਵਿੱਚ ਪੁੱਛਦਾ ਹੈ ਤੇ ਜਿਹੜੀ ਗੱਲ ਵਸ਼ਿਸ਼ਟ ਨੇ ਰਾਮ ਨੂੰ ਵੀ ਨਹੀਂ ਦੱਸੀ, ਮੈਂ ਤੈਨੂੰ ਉਹ ਗੱਲ ਦੱਸ ਦੇਣਾ ਹਾਂ। ਉਹ ਗੱਲ ਕਿਹੜੀ ਸੀ? ਕ੍ਰਿਸ਼ਨ ਨੇ ਮੰਗ ਅਰਜਨ ਨੇ ਮੰਗ ਮੰਗੀ ਕਿ ਉਹ ਪਾਤਸ਼ਾਹ ਹੋਵੇਗਾ ਕਿ ਨਵਾਬ ਹੋਵੇਗਾ, ਉਹਦੀ ਕਿਵੇਂ ਦੀ ਚਾਲ ਹੋਵੇਗੀ। ਕ੍ਰਿਸ਼ਨ ਨੇ ਕਿਹਾ, ਅਰਜਨ ਉਹ ਜੇ ਤੂੰ ਪੁੱਛਦਾ ਤੇ ਮੈਂ ਤੈਨੂੰ ਦੱਸ ਦੇਣਾ ਹਾਂ ਕਿ ਉਹਦੇ ਸੀਸ ਤੇ ਪੰਜ ਮੁਖੀ ਸੋਵੇ ਤਾਜ, ਜੋ ਚਾਰ ਜੁਗ ਨਾ ਕੋਏ ਟਿਕਾਈਆ। ਉਹ ਚੱਲ ਕੇ ਰਾਮ ਵਸ਼ਿਸ਼ਟ ਆਉਣੇ ਪਾਸ, ਉਹਨਾਂ ਨੂੰ ਕਹਿਣਾ ਕਿ ਮਾਤ ਲੋਕ ਤੇ ਅਕਾਲ ਪੁਰਖ ਦੀ ਖੇਡ ਹੋ ਗਈ ਹੈ। ਕ੍ਰਿਸ਼ਨ ਜੀ ਕਹਿੰਦੇ, ਅਰਜਨ ਉੱਥੇ ਮੈਨੂੰ ਵੀ ਪੈਣੀ ਆਵਾਜ਼, ਮੈਂ ਵੀ ਭਰੀ ਸੰਗਤ ਵਿੱਚ ਦੇਣਾ ਆਖ। ਕੀ ਕਹਿਣਾ? ਉਹ ਨਿਰਗੁਣ ਰੂਪ ਤੱਕ ਲੋ ਸਾਖਿਆਤ, ਤੁਹਾਡੇ ਸਾਹਮਣੇ ਪ੍ਰਮਾਤਮਾ ਬੈਠਾ ਹੈ ਪੰਜ ਮੁਖੀ ਤਾਜ ਲਾ ਕੇ। ਭਗਤ ਦਾ ਭਗਤ ਦੇ ਦਿਓ ਸਾਥ, ਸਾਰੇ ਰਲ ਕੇ ਇੱਕ ਆਵਾਜ਼ ਉਠਾ ਦਿਓ। ਕ੍ਰਿਸ਼ਨ ਜੀ ਕਹਿੰਦੇ, ਅਰਜਨ ਮੈਂ ਭਰੀ ਸੰਗਤ ਵਿੱਚ ਕਹਿ ਕੇ ਆਉਣਾ ਹੈ। ਫਿਰ ਗੱਲ ਜਮਨਾ ਕਿਨਾਰੇ ਹੋਈ, ਜਿਸ ਵੇਲੇ ਕ੍ਰਿਸ਼ਨ ਇੱਕੀ ਗਵਾਲਿਆਂ ਨਾਲ ਸਲਾਹ ਕਰਦਾ ਸੀ, ਉਹਦੇ ਨੇੜਿਓਂ ਦੀ ਇੱਕ ਪੁਰਸ਼ੋਤਮ ਬੱਚਾ ਜਾ ਰਿਹਾ ਸੀ, ਉਹ ਵੀ ਦੇਖ ਕੇ ਰੁਕ ਗਿਆ। ਸਿਰਫ ਦੋ ਮਿੰਟ ਲੈਣੇ ਆ।
ਜੰਮੂ ਵਾਲੇ ਵੀਰ ਕਹਿੰਦੇ ਸੀ ਕਿ ਕਿਸੇ ਅਵਤਾਰ ਦੀ ਗੱਲ ਵੀ ਕਰਿਓ, ਅਵਤਾਰ ਦੀ ਗੱਲ ਸੁਣੋ ਕਿ ਅਵਤਾਰਾਂ ਨੇ ਕੀ ਕਿਹਾ ਹੈ ਪ੍ਰਮਾਤਮਾ ਦੇ ਆਉਣ ਬਾਰੇ। ਕ੍ਰਿਸ਼ਨ ਜੀ ਨੇ ਉਸ ਬੱਚੇ ਨੂੰ ਕਿਹਾ, ਪੁਰਸ਼ੋਤਮ ਤੂੰ ਵੀ ਅੱਗੇ ਆ ਜਾ। ਉਸਨੇ ਕਿਹਾ, ਮੈਂ ਇਹਨਾਂ ਇੱਕੀਆਂ ਦੇ ਨਾਲ ਦਾ ਨਹੀਂ ਹਾਂ, ਮੈਂ ਵੱਖਰਾ ਹਾਂ। ਕ੍ਰਿਸ਼ਨ ਪਹਿਲਾਂ ਇਹ ਗੱਲ ਦੱਸ ਕਿ ਜਿਹੜੀ ਤੂੰ ਗੱਲ ਇੱਕੀਆਂ ਨਾਲ ਕਰ ਰਿਹਾ ਹੈ, ਕੀ ਮੇਰਾ ਵੀ ਉਹਦੇ ਨਾਲ ਮੇਲ ਹੋਵੇਗਾ? ਉਸਨੇ ਕਿਹਾ, ਜ਼ਰੂਰ ਹੋਵੇਗਾ। ਉਸ ਬੱਚੇ ਨੇ ਮੰਗ ਮੰਗ ਲਈ। ਕੀ ਮੰਗ ਮੰਗੀ? ਕਿ ਕੀ ਉਹ ਮੇਰਾ ਬਾਪ ਹੋਵੇਗਾ? ਕ੍ਰਿਸ਼ਨ ਨੇ ਕਿਹਾ, ਨਹੀਂ, ਪਰ ਤੇਰੇ ਬਾਪ ਦਾ ਹੋਵੇ ਬਾਪ। ਕਿਹੜਾ ਬਾਪ ਦਾ ਬਾਪ ਸੀ? ਉਹ ਤੂੰ ਹੋਵੇਂ ਉਸਦਾ ਪੋਤਾ, ਉਹ ਤੇਰਾ ਦਾਦਾ ਹੋਵੇਗਾ, ਉਹਦੇ ਸੀਸ ਤੇ ਪੰਜ ਮੁਖੀ ਤਾਜ ਲੱਗਾ ਹੋਵੇਗਾ। ਉਹ ਮੈਂ ਉਹਦੀ ਗੱਲ ਕ੍ਰਿਸ਼ਨ ਕਹਿੰਦਾ ਕਰ ਰਿਹਾ ਹਾਂ ਇੱਕੀਆਂ ਨਾਲ। ਇਹ ਧਿਆਨ ਦੇਣਾ ਹੈ ਕਿ ਸਾਨੂੰ ਅਵਤਾਰ ਪੈਗੰਬਰ ਗੁਰੂ ਕੀ ਕਹਿ ਕੇ ਗਏ ਹਨ। ਉਹਨੇ ਕਿਹਾ, ਮੈਨੂੰ ਅਜੇ ਵੀ ਪੂਰਾ ਪਤਾ ਨਹੀਂ ਲੱਗਾ, ਕੁਛ ਚੰਗੀ ਤਰ੍ਹਾਂ ਸਮਝਾ ਦੇ। ਕ੍ਰਿਸ਼ਨ ਨੇ ਕਿਹਾ, ਉਹ ਜਿਸ ਵੇਲੇ ਤੇਰੇ ਕਰਮਾਂ ਦੀ ਖਿੜੀ ਗੁਲਜ਼ਾਰ ਉਹ ਤੈਨੂੰ ਮਾਤ ਲੋਕ ਤੇ ਜਨਮ ਦਵਾਵੇਗਾ, ਉਹ ਗੁਲਜ਼ਾਰ ਸਿੰਘ ਤੇਰਾ ਨਾਂ ਰਖਾਈਆ। ਕੌਣ ਰੱਖੇਗਾ ਗੁਲਜ਼ਾਰ ਸਿੰਘ ਨਾਮ? ਉਹ ਜਿਹੜਾ ਤੇਰੇ ਬਾਪ ਦਾ ਵੀ ਬਾਪ ਹੋਵੇਗਾ। ਨਿਸ਼ਾਨੀਆਂ ਦੱਸ ਦਿੱਤੀਆਂ। ਜਿਹੜੇ ਮੈਂ ਬੇਨਤੀ ਕਰਦਾ ਹਾਂ ਕਿ ਜੋਤ ਵਿੱਚ ਫਸੇ ਹਨ ਉਹ ਜ਼ਿਆਦਾ ਧਿਆਨ ਦੇਣ ਕਿ ਹਜ਼ੂਰ ਸ਼ਹਿਨਸ਼ਾਹ ਨੇ ਚਿੱਠੀ ਲਿਖੀ ਸੀ ਗੁਲਜ਼ਾਰ ਦੀ ਮਾਤਾ ਨੂੰ ਕਿ ਬੱਚੇ ਨੂੰ ਲੈ ਕੇ ਪੰਜ ਚੇਤ ਨੂੰ ਠੀਕ ਦਿੱਲੀ ਪਹੁੰਚ ਜਾਣਾ, ਜਿੱਥੇ ਕ੍ਰਿਸ਼ਨ ਭਗਵਾਨ ਬੈਠਾ ਸੀ। ਅਸੀਂ ਵੀ ਪਹੁੰਚ ਜਾਵਾਂਗੇ। ਉਹ ਜੋਤ ਵਾਲਿਆਂ ਨੂੰ ਇਹ ਸੋਚਣਾ ਚਾਹੀਦਾ ਕਿ ਉਦੋਂ ਜੋਤ ਹੈਗੀ ਸੀ ਕਿ ਨਹੀਂ ਜਦੋਂ ਚਿੱਠੀ ਪਾਈ ਸੀ। ਉਹ ਪਰਮਾਤਮਾ ਨੂੰ ਪਤਾ ਸੀ, ਸਾਹਿਬ ਸਤਿਗੁਰ ਲੋਚਦਾ ਗੁਰਮੁਖਾਂ ਦੀ ਦੀਦਾਰ, ਜੁਗ ਚੌਂਕੜੀ ਇਹੋ ਸੋਚਦਾ ਕਿਸ ਵਿਧ ਨਿਭਾਂ ਭਗਤਾਂ ਨਾਲ। ਉਹ ਲੈਣੇ ਦੇਣੇ ਦੇਣ ਵਾਸਤੇ ਪ੍ਰਮਾਤਮਾ ਬਹਾਨੇ ਬਣਾਉਂਦਾ ਸੀ। ਚਿੱਠੀ ਭੇਜ ਕੇ ਭੈਣ ਮਨਜੀਤ ਕੌਰ ਨੂੰ ਦਿੱਲੀ ਦੀ ਧਰਤੀ ਤੇ ਬੁਲਾ ਲਿਆ। ਉੱਥੇ ਨਾਮ ਰੱਖਿਆ ਸੀ ਗੁਲਜ਼ਾਰ ਸਿੰਘ। ਕਿਉਂ ਨਾਮ ਰੱਖਿਆ? ਪਰਮਾਤਮਾ ਨੇ ਕਿਹਾ ਮੇਰੇ ਆਉਣ ਦੀ ਪੇਸ਼ੀਨਗੋਈ ਕ੍ਰਿਸ਼ਨ ਭਗਵਾਨ ਕਰਦੇ ਸੀ, ਮੈਂ ਤਾਂ ਇੱਥੇ ਇਹ ਵਿਹਾਰ ਪੂਰਾ ਕੀਤਾ ਹੈ। ਉਹਨੇ ਕੋਈ ਟਾਈਮ ਕੋਈ ਧਰਤੀ ਅੱਗੇ ਪਿੱਛੇ ਨਹੀਂ ਕੀਤੀ। ਅੱਜ ਜੇ ਤੁਸੀਂ ਜੁੜ ਬੈਠੇ ਹੋ ਤੇ ਇੱਥੇ ਬਾਮਨ ਜੀ ਨੇ ਤੁਹਾਡੇ ਨਾਲ ਇਕਰਾਰ ਕੀਤਾ ਸੀ ਕਿ ਇਸੇ ਧਰਤੀ ਤੇ ਤੁਹਾਨੂੰ ਇਕੱਠਿਆਂ ਕਰ ਲਵੇਗਾ।
ਉਹਨੇ ਨਹੀਂ ਦੇਖਿਆ ਕਿ ਸੰਸਾਰ ਦਾ ਨੁਕਸਾਨ ਹੋ ਜਾਏਗਾ। ਪੈਂਹਠ ਦੀ ਜੰਗ ਲਵਾਈ ਤੁਹਾਨੂੰ ਇਕੱਠਿਆਂ ਕਰਨ ਵਾਸਤੇ, ਇਹ ਫੇਰ ਕਿਰਪਾ ਕੀਤੀ ਇਸ ਧਰਤੀ ਤੇ। ਜੋ ਬਾਬਾ ਜੀ ਨੇ ਕਿਹਾ ਸੀ, ਪਹਿਲਾਂ ਦਰਸ਼ਨ ਨਹੀਂ ਦਿੱਤੇ, ਆਵਾਜ਼ਾਂ ਆਉਂਦੀਆਂ ਸੀ, ਆਵਾਜ਼ਾਂ ਆਉਂਦੀਆਂ ਰਹੀਆਂ। ਇਹਨਾਂ ਧਰਨਾ ਦਿੱਤਾ ਕਿ ਉਹ ਕਿਵੇਂ ਸਾਡਾ ਵਿਹਾਰ ਪੂਰਾ ਹੋਵੇਗਾ। ਪਰਮਾਤਮਾ ਨੇ ਕਿਹਾ ਉਹਦੇ ਕੋਲ ਬਹਾਨੇ ਹੋਣਗੇ। ਬਾਬਾ ਜੀ ਨੇ ਕਿਹਾ ਉਹਦੇ ਕੋਲ ਬਹਾਨੇ ਹੋਣਗੇ ਤੁਹਾਨੂੰ ਤਾਰਨ ਵਾਸਤੇ। ਤੇ ਜੰਮੂ ਦੀ ਧਰਤੀ ਇੰਨੀ ਕਰਮਾਂ ਵਾਲੀ ਹੈ, ਉਹ ਧਰਨੀ ਹਾੜੇ ਕਰਦੀ ਹੈ ਜਨ ਭਗਤਾਂ ਦੇ। ਉਹ ਜਨ ਭਗਤੋ, ਜਿੱਥੇ ਜਿੱਥੇ ਮੇਰੇ ਤੇ ਸੋਹੇ ਚਰਨ, ਉਹ ਪੂਜਣ ਯੋਗ ਤੁਹਾਡੀ ਧਰਤੀ ਦਵੇ ਬਣਾਈ ਆ।
ਹੂੰ
ਜਿੱਥੇ ਜਿੱਥੇ ਪ੍ਰਮਾਤਮਾ ਦੇ ਚਰਨ ਪਏ ਹਨ ਤੁਹਾਡੇ ਘਰਾਂ ਵਿੱਚ, ਸਤਯੁਗ ਅੰਦਰ ਉਹ ਤੁਹਾਡੇ ਘਰ ਧਰਮ ਸਥਾਨ ਬਣ ਜਾਣਗੇ। ਸੰਸਾਰ ਕਿਆ ਕਰੇਗਾ, ਚਾਰ ਯੁੱਗ ਤੁਹਾਡਾ ਵੀ ਨਾਂ ਰੋਸ਼ਨ ਹੋ ਜਾਏਗਾ ਕਿ ਇਹਨਾਂ ਦੇ ਘਰ ਭਗਵਾਨ ਆਇਆ ਸੀ। ਤੁਸੀਂ ਮੁੱਕਰ ਨਹੀਂ ਹੋਗੇ। ਤੁਹਾਡਾ ਗ੍ਰੰਥਾਂ ਉੱਤੇ ਐਡਰੈਸ ਲਿਖਿਆ ਹੈ, ਕਿਹੜੇ ਦਿਨ, ਕਿਹੜੇ ਵਾਰ, ਕਿਹੜੇ ਸਾਲ।
ਤੂੰ ਕਹਿੰਦਾ ਕਿ ਮੁੱਕਰਨਗੇ ਨਹੀਂ, ਇਹ ਤੇ ਮੁੱਕਰੀ ਜਾਂਦੇ ਸਾਰੇ।
ਇਹਨਾਂ ਦੇ ਬੱਚਿਆਂ ਨੇ ਜਗਾ ਲੈਣਾ, ਜਿਨ੍ਹਾਂ ਦੇ ਮਾਪੇ ਮੁੱਕਰੇ, ਬੱਚਿਆਂ ਨੇ ਉੱਠ ਪੈਣਾ ਕਿ ਇਹ ਕੌਣ ਸੀ ਜਿਹੜਾ ਇਕੱਤੀ ਜੇਠ ਨੂੰ ਤੁਹਾਡੇ ਘਰ ਆਇਆ ਸੀ, ਉਹ ਕੌਣ ਸੀ ਜਿਹਦਾ ਕਰਕੇ ਧਰਤੀ ਹਾੜੇ ਕਰਦੀ ਸੀ। ਉਹ ਧਰਨੀ ਕਹਿੰਦੀ, ਜਨ ਭਗਤੋ, ਇਹੋ ਜਿਹਾ ਸਮਾਂ ਪਹਿਲਾਂ ਕਦੇ ਨਹੀਂ ਵੇਖਿਆ। ਉਹ ਪ੍ਰਭੂ ਭਗਤਾਂ ਦੇ ਲੇਖ ਘਰ ਘਰ ਹੋਵੇ ਲਿਖਦਾ, ਪਹਿਲਾਂ ਏਦਾਂ ਕਦੀ ਨਹੀਂ ਹੋਇਆ। ਇੱਥੇ ਹੀ ਹਜ਼ੂਰ ਸ਼ਹਿਨਸ਼ਾਹ ਦੇ ਚਰਨਾਂ ਤੋਂ, ਸਰਬਹਰ ਸੰਗਤ ਤੋਂ ਮੈਂ ਮਾਫੀ ਮੰਗਦਾ।
ਖੜ ਜਾ, ਖੜ ਜਾ, ਹੁਣ ਤੇ ਖੜਾ
ਜਾਣਾ ਨਹੀਂ, ਜਾਣਾ ਨਹੀਂ, ਖੜੀ ਨਹੀਂ।
ਹੱਥ ਦੇ ਦਿਓ। ਮੈਂ ਟਾਈਮ ਤੇ ਨਹੀਂ ਲੈ ਰਿਹਾ, ਇਹਦੇ ਟਾਈਮ ਤੋਂ ਟਾਈਮ ਖਾ ਰਿਹਾ ਮੁੰਡੇ ਦੇ। ਮੁੱਕਰਨਾ ਸਿਰਫ ਉਹਨਾਂ ਜਿਨ੍ਹਾਂ ਨੂੰ ਸ਼ੰਕਾ,
ਸ਼ੱਕ ਆ ਜਨਾਬ।
ਜਿਹੜਾ ਗੁਰਤਾ ਚ ਹੁੰਦਾ ਉਹ ਮੁੱਕਰਦਾ। ਜਿਹਨੂੰ ਵਿਸ਼ਵਾਸ ਹੁੰਦਾ, ਯਕੀਨ ਹੁੰਦਾ, ਉਹ ਕਦੀ
ਮੁੱਕਰਦਾ ਨਹੀਂ। ਹਾਏ ਹਾਏ।
ਫੈਸਲਾ ਜਿਹੜੇ ਗਏ ਸੋ ਗਏ, ਜਿਨ੍ਹਾਂ ਨੇ ਵੇਖਿਆ, ਜਿਹੜੇ ਹੈਗੇ ਨੇ, ਉਹਨਾਂ ਨੇ ਫੈਸਲਾ ਕਰਨਾ ਵੀ ਸਾਨੂੰ ਮਿਲਿਆ ਕਿ ਇਹ ਨਹੀਂ ਕਿ ਇਹ ਵੀ ਪਰਮੇਸ਼ਰ ਸੀ ਤੇ ਉਹ ਵੀ ਪਰਮੇਸ਼ਰ ਸੀ ਤੇ ਆਹ ਵੀ ਪਰਮੇਸ਼ਰ ਦੇ ਤੇ ਕੋਟਨ ਕੋਟ ਰੂਪ ਨੇ, ਅਨੇਕ ਰੂਪ ਰੂਪ ਨੇ।
ਨਹੀਂ ਮਿਲਿਆ। ਬਸ।
ਕਈ ਗੁਰਸਿੱਖ ਸਵਾਲ ਖੜਾ ਕਰਦੇ ਆ ਜੀ ਵੀ ਬਾਰ-ਬਾਰ ਤੁਸੀਂ ਆਹ ਬਾਣੀ ਕਿਉਂ ਪੜ੍ਹਦੇ ਹੋ? ਉਹਨਾਂ ਦਾ ਵੀ ਸਵਾਲ ਇਹੀ ਹੈ ਕਿ ਤੁਸੀਂ ਬਾਰ-ਬਾਰ ਜੈਕਾਰਾ ਕਿਉਂ ਲਾਉਂਦੇ ਹੋ? ਇਹ ਬਾਣੀ ਦੇ ਵਿੱਚ।
ਹਾਏ ਹਾਏ, ਕੀ ਬਾਤ।
ਬਹੁਤ
ਜੇ ਉਸ ਪਾਸੇ ਨੂੰ ਜਾਣਾ ਤਾਂ ਤੁਹਾਡੀ ਵਿਵਸਥਾ ਇਹ ਵੀ ਹੈ ਕਿ ਤੁਸੀਂ ਅੰਦਰੇ ਅੰਦਰ ਆਰਾਧਨਾ, ਬਾਹਰ ਕਿਸੇ ਨੂੰ ਸੁਣੇ ਤੇ ਭਾਵੇਂ ਦੂਜੇ ਪਾਸੇ ਹੁਕਮ ਹੈ ਕਿ ਜੇ ਤੁਸੀਂ ਸਤਿਗੁਰੂ ਦਾ ਹੁਕਮ ਜਾਂ ਉਹਦਾ ਜੈਕਾਰਾ ਬੋਲ ਨਹੀਂ ਸਕਦੇ, ਉੱਚੀ ਨਹੀਂ ਬੋਲ ਸਕਦੇ, ਤੇ ਉਹਦੇ ਨਾਲੋਂ ਕੀ ਚੰਗੀ ਆ?
ਮੌਤ ਮੌਤ ਚੰਗੀ।
ਦੋਨੋਂ। ਜਿਸ ਤਰ੍ਹਾਂ ਆਪਾਂ ਬੇਪੈਂਦੇ ਲੋਟੇ ਹਾਂ, ਪਰਮੇਸ਼ਰ ਵੀ ਵਲੀਆ ਸਲੀਆ ਸੀ, ਉਹਨੇ ਉਹ ਵੀ ਪੱਖ ਰੱਖਿਆ ਤੁਹਾਡਾ ਤੇ ਉਹ ਵੀ ਰੱਖਿਆ। ਸੋ ਹਰ ਸੰਗਤ, ਜੇ ਤੁਹਾਨੂੰ ਸਮਝਾਇਆ ਜਾਵੇ ਕਿ ਤੁਹਾਡਾ ਪਤੀ ਪਰਮੇਸ਼ਵਰ ਇੱਕ ਆ ਤੇ ਤੁਸੀਂ ਮੰਨਣ ਨੂੰ ਤਿਆਰ।
ਤਿਆਰ ਨਹੀਂ।
ਹਿੰਦੂ ਮਿੱਥ ਆ, ਕਿੰਨੇ ਦੇਵੀ ਦੇਵਤੇ ਆ, ਸਾਰਿਆਂ ਨੂੰ ਰੱਬ ਮੰਨਦੇ ਆ,
ਬਿਲਕੁਲ।
ਲੇਕਿਨ ਰੱਬ ਕਿੰਨੇ ਆ?
ਇੱਕ।
ਸਾਰੇ ਰੱਬ ਤੇ ਨਹੀਂ।
ਬਿਲਕੁਲ।
ਕਿਉਂ ਡਾਕਟਰ ਸਾਹਿਬ? ਜੇ ਸਾਰੇ ਹੀ ਰੱਬ ਨਹੀਂ ਤੇ ਧਰਤੀ ਦੇ ਉੱਤੇ ਸਾਰੇ ਇਨਸਾਨ ਪਰਮਾਤਮਾ ਦੇ ਆ, ਤੇ ਸਾਰੇ ਹੀ ਪਰਮਾਤਮਾ ਦੇ ਹੋ? ਸਾਰੇ ਨਹੀਂ ਪਰਮਾਤਮਾ ਦੇ। ਪਰਮਾਤਮਾ ਦੇ ਨੂੰ ਮਿਲਣ ਵਾਲੇ ਵਿਰਲੇ ਭਗਤ ਹੁੰਦੇ। ਇਹੀ ਕਾਰਨ ਹੈ, ਵਿਰਲੇ ਭਗਤ ਹੋਣ ਕਰਕੇ ਹੀ ਆਉਣ ਵਾਲੇ ਚੌਂ ਯੁੱਗਾਂ ਦੇ ਵਿੱਚ ਉਹਨਾਂ ਦੇ ਘਰ ਘਰ ਧਰਮ ਸਥਾਨ ਇਸ ਕਰਕੇ ਬਣਨੇ ਆ ਕਿ ਉਹਨਾਂ ਦੀ ਆਤਮਾ ਕਿਹਦੇ ਨਾਲ ਮਿਲੀ ਸੀ?
ਪਰਮਾਤਮਾ।
ਉਹੀ ਇੱਕ ਧਰਮ ਹੈ।
ਆਹ।
ਆਤਮ ਪਰਮਾਤਮਾ ਮਿਲਣੀ ਕੀ ਆ?
ਧਰਮ।
ਹਕੀਕੀ ਹਕੀਕੀ ਧਰਮ, ਹਕੀਕੀ ਧਰਮ। ਬਾਕੀ ਧਰਮ ਸ਼ਰ੍ਹਾ, ਬਾਕੀ ਧਰਮ ਕੀ ਨੇ?
ਸ਼ਰਾ।
ਸਾਰੀ ਸ਼ਰ੍ਹਾ। ਸ਼ਰ੍ਹਾ ਤਬਦੀਲ ਹੁੰਦੇ ਆ, ਲੇਕਿਨ ਆਤਮ ਪਰਮਾਤਮਾ ਮਿਲਣੀ ਦਾ ਰਸਤਾ ਤਬਦੀਲ ਨਹੀਂ ਹੁੰਦਾ।
ਹਾਏ ਹਾਏ, ਨਹੀਂ ਹੁੰਦਾ।
ਜਾਂ ਉਹਦੇ ਦੋ ਹੀ ਅਵਸਥਾ, ਇੱਕ ਅੰਦਰ ਦਾ ਤੇ ਇੱਕ ਬਾਹਰ ਦਾ, ਇੱਕ ਸਨਮੁਖ ਸਾਜਿਆ ਦਾ ਤੇ ਇੱਕ ਅੰਦਰ ਨੂਰੀ।
ਹਾਰ ਦਾ।
ਜੇ ਨੂਰੀ ਆ ਤੇ ਤਾਂ ਵੀ ਹਜ਼ੂਰੀ ਆ, ਤੇ ਜ਼ਾਹਰ ਜ਼ਹੂਰ ਆ, ਤੇ ਜੇ ਜ਼ਾਹਰ ਜ਼ਹੂਰ ਨਹੀਂ ਤੇ ਫਿਰ ਉਹ ਅੰਦਰ ਦਾ ਅੰਦਰ ਦਾ ਮਾਲਕ ਬਣਿਆ ਜਾਂਦਾ। ਦੇਖੋ, ਇਹ ਅਵਸਥਾ ਤੁਹਾਨੂੰ ਨਾਮ ਜਪ ਕੇ, ਸਿਮਰਨ ਕਰਕੇ, ਯੋਗਾ ਦੇ ਵਿਧੀਆਂ ਦੇ ਅਨੁਸਾਰ ਤੁਸੀਂ ਆਪਣੇ ਅੰਦਰ ਚੜ੍ਹ ਕੇ ਜਿੰਨੇ ਤੁਹਾਡੇ ਕੁੰਡਲ ਨੇ, ਕੁੰਡਲੀਆਂ ਨੇ ਜਾਂ ਕੁੰਡਲ ਸਾਰੇ ਖੋਲ੍ਹ ਕੇ ਜੇ ਤੁਸੀਂ ਕਹੋ ਕਿ ਅਸੀਂ ਪਰਮਾਤਮਾ ਨੂੰ ਮਿਲਣਾ ਹੈ ਤਾਂ ਜ਼ਰੂਰ ਮਿਲਾਂਗੇ, ਲੇਕਿਨ ਸੱਜਣੋਂ ਦਾ ਰਸਤਾ ਬੰਦ ਕਰਕੇ ਰੱਖਿਆ। ਕੋਈ ਕਰਨੀ ਦਾ ਮਾਲਕ ਜਿਹੜਾ ਕਹੇ ਕਿ ਮੈਂ ਗ੍ਰੰਥਾਂ ਜਾਂ ਅੱਖਰਾਂ ਵਾਲੇ ਨਾਮ ਨੂੰ ਪੜ੍ਹ ਕੇ ਮੈਂ ਉਸ ਕੁੰਡਲ ਨੂੰ ਖੋਲ੍ਹ ਲਵਾਂ, ਤੇ ਉਹ ਲਫ਼ਜ਼ ਤਾਂ ਨਹੀਂ ਮੈਂ ਵਰਤਣਾ ਚਾਹੁੰਦਾ, ਲੇਕਿਨ ਫੇਰ ਵੀ ਉਹ ਇੱਕ ਨੋਕ ਦੇ ਥੱਲੇ, ਕਿਹਦੇ ਥੱਲੇ ਆ? ਨੋਕ ਦੇ।
ਆਏ ਹਾਏ ਹਾਏ, ਵਾਹ।
ਪਰਮੇਸ਼ਰ ਹੋਵੇ ਤੇ ਕਦੀ ਪੰਜ ਤੱਤ ਸਰੀਰ ਦਾ, ਚਾਹੇ ਮੈਂ ਆ, ਚਾਹੇ ਤੁਸੀਂ, ਚਾਹੇ ਕੋਈ ਵੀ ਆ, ਉਹ ਮੁਹਤਾਜ ਹੋਵੇ।
ਹਾਏ ਹਾਏ।
ਕਦੀ ਪਰਮੇਸ਼ਰ ਮੁਹਤਾਜ ਪਰਮੇਸ਼ਰ ਮੁਹਤਾਜ ਆ ਤੇ ਭਗਤਾਂ ਦੇ ਪਿਆਰ, ਭਗਤਾਂ ਦੇ ਪ੍ਰੇਮ ਪਿੱਛੇ, ਤੁਹਾਡੀ ਯਾਦ ਪਿੱਛੇ ਜੇ ਤੁਸੀਂ ਪਹਿਲੋਂ ਨਹੀਂ ਮਿਲ ਸਕੇ, ਇਹ ਸਪੀਚ ਵੀ ਕਰਦਾ ਸੀ ਮੁੰਡਾ, ਤੇ ਤੁਹਾਡੇ ਪਿਆਰ ਪਿੱਛੇ ਉਹ ਨੌ ਸੌ ਚੁਰਾਨਵੇਂ ਚੌਕੜੀ ਯੁੱਗ ਦਾ ਚੋਰ ਭੱਜਾ
ਨਹੀਂ ਹੁੰਦਾ। ਪਿਆਰ ਦਾ। ਆਏ ਹਾਏ। ਆਇਆ।
ਭੱਜਾ ਔਰ ਇਸ ਧਰਤੀ ਤੇ ਵੀ ਆਇਆ। ਮੈਨੂੰ ਪਤਾ ਹੈ ਦੋ ਦਫਾ ਇੱਥੇ ਮਹਾਰਾਜ ਜੀ ਆਏ, ਮੈਂ ਦੋਵੇਂ ਦਫਾ, ਇੱਕ ਦਫਾ ਗਰਮੀਆਂ ਦਾ ਦਿਨ ਸੀ, ਇੱਕ ਦਫਾ ਸਿਆਲ ਦੇ ਦਿਨ ਸੀ, ਜਦੋਂ ਠੰਡ ਚ ਆਏ ਸੀ। ਹਾਂ, ਔਰ ਉਦੋਂ ਜਦੋਂ ਚੱਕਰ ਵੱਜਿਆ, ਉਦੋਂ ਇੱਥੇ ਕੋਰਾ ਜੰਮਿਆ ਹੁੰਦਾ ਸੀਗਾ, ਬਰਫ਼ ਪਾਣੀ ਤੇ ਜੰਮੀ ਹੁੰਦੀ ਸੀ, ਤੇ ਸਵੇਰ ਨੂੰ ਮੂੰਹ ਧੋਣ ਨੂੰ ਦਿਲ
ਨਹੀਂ ਕਰਦਾ। ਅੱਛਾ।
ਨਹੀਂ ਸੀ ਕਰਦਾ। ਇਸ ਕਰਕੇ ਹਰ ਸੰਗਤ ਜਿਹਨੇ ਇਹ ਖੇਲ ਖੇਲੀ ਉਹਦਾ ਮੁਕਾਬਲਾ ਕਿਸੇ ਦੂਸਰੇ ਸਰਗੁਣ ਦੇ ਨਾਲ ਕੀਤਾ
ਹਾਏ ਹਾਏ। ਨਹੀਂ ਜਾ ਸਕਦਾ।
ਇਹ ਮਤ ਸੋਚਿਓ ਕਿ ਇੱਕ ਇੱਕ ਨੂੰ ਝੁਕਦਾ ਰਿਹਾ ਸੀ ਤੇ ਗੁਰੂ ਮੰਨਦਾ ਸੀ। ਗੁਰੂ ਮੰਨਣਾ ਜਾਂ ਪਰਮੇਸ਼ਰ ਦਾ ਰੂਪ ਹੋਣਾ ਉਹ ਇੱਕ ਵੱਖਰੀ ਗੱਲ ਹੈ। ਪਰਮੇਸ਼ਰ ਬੇਸ਼ੱਕ ਆਪਣੇ ਦੋ ਰੂਪ ਰੱਖੇ, ਲੇਕਿਨ ਮੁਖਾਤਬ ਕਿੰਨੇ ਹੋਏ?
ਇੱਕੋ।
ਮੁਖਾਤਬ ਇੱਕ ਹੋਇਆ। ਇਸ ਕਰਕੇ ਇੱਕ ਨੇ ਲੈਣੇ ਦੇਣੇ ਦਿੱਤੇ ਨੇ, ਇੱਕ ਨੇ ਲੇਖ ਦਿੱਤੇ ਆ। ਔਰ ਚੌਵੀ ਗ੍ਰੰਥ ਪਹਿਲੇ ਤੋਂ ਪੜ੍ਹ ਲਓ ਅਖੀਰਲੇ ਤੱਕ ਇੱਕ ਦੀ ਹੀ ਗੱਲ ਚੱਲੀ ਆ। ਔਰ ਚੌਵੀਆਂ ਗ੍ਰੰਥਾਂ ਦੇ ਵਿੱਚੋਂ ਤੁਸੀਂ ਬਾਣੀ ਸਰੀਰਾਂ ਦੀ ਲੱਭਦੇ ਕਰਕੇ ਦੋ ਲੱਭੋਗੇ, ਲੇਕਿਨ ਸਰੀਰਾਂ ਨੂੰ ਬਣਾਉਣ ਵਾਲਾ ਇੱਕ ਹੈ।
ਇੱਕ ਹੈ।
ਜੇ ਪਿੱਛੇ ਕਰਾਲੀ ਗਏ, ਕਈ ਫੇਸਬੁੱਕ ਤੇ ਵੀ ਪਾਉਂਦੇ ਨੇ, ਤੇ ਚੌਵੀ ਨੰਬਰ ਗ੍ਰੰਥ ਦੀ ਉਹ ਲਿਖਤ ਕੱਢ ਕੇ ਪੜ੍ਹਦੇ ਨੇ, ਜਿਸ ਨੂੰ ਤੱਤਾਂ ਵਾਲਾ ਜਨਮ ਦਿੱਤਾ ਸੀ ਧਾਬੋ ਧਾਬਿਆਂ ਵਿੱਚ ਦੋ ਥਾਂ। ਫਿਰ ਗੰਗਾ ਗੋਦਾਵਰੀ ਕਹਿੰਦੀਆਂ ਕਿ ਦੁਨੀਆਦਾਰੀ ਉੱਠ ਉੱਠ ਭਾਗੋ ਭਾਗੋ ਰੇ ਭਾਗੋ ਆਇਆ ਦੁਰਗਾ। ਔਰ ਕਿਉਂ ਸ਼ਬਦ ਦੁਆਰੇ ਭਾਗਣਾ? ਸ਼ਬਦ ਕੀ ਹੈ? ਨਿਰਗੁਣ ਹੈ। ਸ਼ਬਦ ਕੀ ਹੈ? ਕਰਤਾ ਵਾ, ਖੇਲ ਦਾ ਕਰਤਾ ਵਾ, ਮਾਤ ਲੋਕ ਤੇ ਖੇਲ ਦਾ ਕਰਤਾ ਵਾ।
ਦੇਖੋ ਤੁਸੀਂ ਮਹਾਰਾਜ ਸਵੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਜੈਕਾਰਾ ਮੈਨੂੰ ਦਿੱਤਾ ਪਰਮੇਸ਼ਰ ਨੇ, ਲੇਕਿਨ ਸ਼ਬਦ ਕਹਿੰਦਾ ਕਿ ਮੈਂ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੇ ਖੇਲ ਹੀ ਮੈਂ ਕੀਤੀ ਹੈ,
ਡੇਢ ਡੇਢ ਕੀਤਾ ਪਾਰਾ।
ਕੀ ਬਾਤ ਹੈ, ਸਹੀ ਗੱਲ ਹੈ।
ਅਪਾਰ ਖੇਲ ਕੀਤੀ ਹੈ, ਪਰੰਪਰ ਹੋ ਕੇ ਇਹਦਾ ਮੈਂ ਤੁਹਾਨੂੰ ਦੱਸ ਰਿਹਾ ਕਿ ਮੇਰੀ ਖੇਲ ਦਾ ਕਿਸੇ ਨੂੰ ਕੋਈ ਪਤਾ, ਜੇ ਸ਼ਬਦ ਦੀ ਖੇਲ ਦਾ ਨਹੀਂ ਪਤਾ ਤੇ ਜਿਹਨੇ ਸ਼ਬਦ ਦੀ ਰਚਨਾ ਕੀਤੀ ਆ ਉਹਦਾ ਕਿਸੇ ਨੂੰ ਕੋਈ ਲੱਖ ਬਾਣੀ ਪੜ੍ਹ ਲਓ, ਚੌਵੀ ਗ੍ਰੰਥਾਂ ਦਾ ਤੁਸੀਂ ਸਾਰ ਕਰ ਲਓ, ਗੱਲ ਆਦਿ ਤੋਂ ਇੱਕ ਦੀ ਸੀ
ਰੱਬ ਓਏ ਹੋਏ ਹੋਏ, ਵਾਹ।
ਇੱਕ ਦੀ
ਤੇ ਜੁਗਾਦ ਤੱਕ ਇਹੀ ਤੁਹਾਡਾ ਨਿਚੋੜ ਆ।
ਰਹੀ।
ਆਤਮ
ਪਰਮਾਤਮਾ
ਪਰਮਾਤਮ।
ਆਤਮ
ਪਰਮਾਤਮਾ
ਪਰਮਾਤਮ।
ਪਰਮਾਤਮ
ਆਤਮ
ਆਤਮ।
ਸਰੀਰ ਜਿਹੜੇ ਪਰਮੇਸ਼ਰ ਬਣ ਕੇ ਆਏ, ਇੱਥੇ ਪੈਦਾ ਹੋਏ, ਇੱਥੇ ਵੱਡੇ ਹੋਏ, ਇੱਥੇ ਸਰੀਰ ਜਵਾਨ ਸਨ, ਇੱਥੇ ਬੁੱਢੇ ਸਨ, ਇੱਥੇ ਸਰੀਰ ਖਤਮ।
ਹੋ ਜਾਣਾ।
ਤੇ ਜਿੰਨਾ ਤੁਸੀਂ ਮਿਲਣਾ ਪਰਮਾਤਮਾ ਨੂੰ, ਇੱਥੇ ਹੀ ਪੈਦਾ ਹੋਣਾ, ਇੱਥੇ ਖਾਣਾ ਪੀਣਾ ਤੇ ਇੱਥੇ ਹੀ ਬਿਨਸ ਜਾਣਾ, ਤੇ ਰਹਿ ਕੀ ਜਾਣੀ ਆ? ਆਤਮ ਪਰਮਾਤਮ ਤੇ ਜਗਤ ਦਾ ਗਿਆਨ, ਦਿਮਾਗੀ ਗਿਆਨ, ਦਿਮਾਗੀ ਸੋਝੀ ਸੰਸਾਰ ਨੂੰ ਦੱਸਣ ਵਾਸਤੇ, ਬੋਲਣ ਵਾਸਤੇ ਕੁਛ ਵਕਤ ਵਾਸਤੇ ਇੱਕ ਵਿਸਥਾਰ ਹੁੰਦਾ।
ਪਰਮਾਤਮਾ
ਅੱਜ ਤੁਸੀਂ ਹੋਰ ਦੇ ਰਹੇ ਆ, ਤੁਹਾਡੇ ਤੋਂ ਸੌ ਸਾਲ ਬਾਅਦ ਕੋਈ ਹੋਰ ਦੇਣਗੇ, ਉਸ ਤੋਂ ਪੰਜ ਸੌ ਸਾਲ ਬਾਅਦ ਕੁਛ ਹੋਰ ਦੇਣਗੇ, ਹਜ਼ਾਰ ਸਾਲ ਬਾਅਦ ਕੁਛ ਹੋਰ ਦੇਣਗੇ। ਤੱਤ ਬਦਲਦੇ ਰਹਿਣਗੇ, ਵਿਚਾਰ ਵੀ,
ਬਦਲਦੇ ਰਹਿਣਾ,
ਪੱਕੀ ਗੱਲ ਹੈ।
ਪਰ ਨਿਰਗੁਣ ਦਾ ਆਕਾਰ ਕਦੀ
ਨਹੀਂ ਬਦਲਦਾ।
ਨਹੀਂ ਬਦਲਦਾ, ਵਾਹ।
ਵਾਹ ਵਾਹ,
ਸਮਝ ਲੱਗੀ? ਨਿਰਗੁਣ ਦਾ ਆਕਾਰ
ਕਦੇ ਨਹੀਂ।
ਕਦੇ ਨਹੀਂ ਬਦਲਦਾ।
ਨਿਰਾਕਾਰ ਦਾ ਆਕਾਰ ਨਹੀਂ ਚੇਂਜ ਹੁੰਦਾ, ਉਹ ਨੂਰੀ ਆ। ਤੇ ਇਸੇ ਕਰਕੇ ਜਿਸ ਨੂਰੀ ਨਿਰੰਕਾਰ ਨੇ ਆਪਣੇ ਨੂਰ ਵਿੱਚੋਂ ਜੋਤ ਵੀ ਕੱਢੀ ਆ, ਸ਼ਬਦ ਵੀ ਕੱਢਿਆ ਤੇ ਆਤਮਾਵਾਂ ਵੀ ਚੁਰਾਸੀ ਲੱਖ ਜੂਨੀ ਦੀਆਂ ਕੱਢੀਆਂ, ਉਹ ਨਾ ਆਤਰਾ ਆਤਮਾਵਾਂ ਦਾ ਹੀ ਆਕਾਰ ਬਦਲਦਾ, ਨਾ ਸ਼ਬਦ ਦਾ ਤੇ ਨਾ ਜੋਤ ਦਾ ਤੇ ਨਾ ਨਿਰੰਕਾਰ ਦਾ।
ਹਾਂ
ਆਪਣੇ ਗਿਆਨ ਦੇ ਨਾਲ ਕਿਸੇ ਨੂੰ ਤੁਸੀਂ ਚੁੱਕੋ ਤਾਂ ਤੇ ਕਿਸੇ ਨੂੰ ਰੱਖੋ ਥਾਂ, ਇਹ ਤੁਹਾਡੇ ਅਕਲ ਦੀ ਦੌੜ ਆ।
ਗੱਲ
ਲੇਕਿਨ ਹਕੀਕਤ ਦੇ ਵਿੱਚ ਤੁਸੀਂ ਅੰਦਰੋਂ ਵੀ ਅੰਨ੍ਹੇ ਤੇ ਬਾਹਰੋਂ ਵੀ,
ਹਰ ਰੁਪਈਏ ਨੇ।
ਵਾਹ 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 ਵਾਹ।
ਵਾਹ,
ਅੱਖਰਾਂ ਤੋਂ ਬਿਨਾਂ ਕਿਸੇ ਦੇ ਕੋਲ ਕੁਛ ਨਹੀਂ।
ਨਹੀਂ ਖੱਲੀ।
ਸੋ ਸੱਜਣੋ, ਇੱਕ ਦਰਵਾਜ਼ਾ ਜਿਹੜਾ ਉਹ ਬੜਾ ਬੰਦ ਬੰਦ ਕਰਕੇ ਰੱਖਿਆ, ਜਿੱਥੇ ਸਿੱਖ ਦੀ ਜ਼ੁਬਾਨ, ਸੋਚ, ਅੰਤਸ਼ਕਰਨ ਦੀ ਵਿਚਾਰ ਜਦ ਸਿਮਰਨ ਕਰਕੇ, ਅਭਿਆਸ ਕਰਕੇ ਬੰਦ ਹੁੰਦੀ ਹੈ,
ਬਿਲਕੁਲ।
ਵਿਚਾਰ ਬੰਦ ਹੁੰਦੀ ਹੈ, ਜ਼ਬਾਨ ਬੰਦ ਹੁੰਦੀ ਹੈ। ਸੱਜਣੋ, ਉੱਥੇ ਜਾ ਕੇ ਕਹਾਣੀ ਸ਼ੁਰੂ, ਤੇ ਉਸ ਦਾ ਅਗਲੇ ਪਾਸੇ ਕੋਈ ਅੰਤ ਨਾ ਸੀ, ਨਾ ਹੈ ਤੇ ਨਾ ਹੋਣਾ।
ਸ਼ੁਰੂ ਸ਼ੁਰੂ ਹੁੰਦੀ ਹੈ। ਵਾਹ।
ਨਾ ਪਿੱਛੇ ਕਿਸੇ ਨੂੰ ਆਪਣਾ ਅੰਤ ਦਿੱਤਾ, ਨਾ ਅੱਜ ਹੀ ਆ ਤੇ ਨਾ ਅਗਾਂਹ ਦੇਣਾ। ਪੰਜ ਤੱਤ ਸਰੀਰ ਨੂੰ ਤੁਸੀਂ ਲੱਖ ਗਲਤ ਕਹਿ ਲਿਓ, ਲੱਖ ਚੰਗਾ ਕਹਿ ਲਓ, ਲੱਖ ਮਾੜਾ ਕਹਿ ਲਓ, ਇਹਦੇ ਨਾਲ ਪਰਮੇਸ਼ਰ ਦੀ ਖੇਡ ਨੂੰ ਕੋਈ ਫਰਕ ਨਹੀਂ ਪੈਂਦਾ।
ਫਰਕ ਨਹੀਂ ਹੁੰਦਾ।
ਪੈਣਾ ਪਿੱਛੇ ਸੀ ਮੌਜੂਦ ਹੈ, ਲੇਕਿਨ ਅੱਗੇ ਸਮਾਂ ਚੱਲਣਾ, ਇਸ ਕਰਕੇ ਕੋਈ ਫਰਕ ਨਹੀਂ ਪੈਂਦਾ। ਸੋ ਹਰ ਸੰਗਤ ਜੀ, ਮੇਰੀ ਵੀ ਉਸ ਪਰਮੇਸ਼ਰ ਅੱਗੇ ਗੁਜ਼ਾਰਿਸ਼ ਆ ਕਿ ਜੇ ਪਰਮੇਸ਼ਰ ਤੂੰ ਧਰਨੀ ਤੇ ਮੋੜਾ ਮੋੜਿਆ ਈ ਤੇ ਪਿੱਠ ਨਾ ਦੇਵੀਂ ਉਹਨਾਂ ਨੂੰ, ਜਨ ਭਗਤਾਂ ਨੂੰ ਪਿੱਠ ਨਾ ਦੇਵੀਂ।
ਆਏ ਹਾਏ। ਪਿੱਠ ਨਾ ਦੇਈਂ। ਬਹੁਤ ਵੱਡੀ ਗੱਲ, ਬਹੁਤ।
ਇਹ ਸਾਰੇ ਜਿੰਨੇ ਨੇ ਵਿਚਾਰਾਂ ਦੇ ਭਗਤ ਨੇ, ਆਕਾਰ ਤੇ ਦਿਸਣ ਵਾਲੇ ਭਗਤ ਆ, ਲੇਕਿਨ ਅੰਦਰੂਨੀ ਤੇਰੇ ਬਣੇ ਨਹੀਂ। ਜੇ ਬਣੇ ਹੋਣ ਤੇ ਸਰੂਪ ਤੂੰ ਆਪਣੇ ਲੱਖ ਬਣਾਵੇਂ ਤੇ ਕੋਈ ਨਿੰਦਕ ਨਾ ਹੋਵੇ ਤੇਰਾ।
ਓਏ ਰੱਬਾ।
ਜਿਹੜੇ ਨਿੰਦਕ ਨੇ ਕਿਸੇ ਵੀ ਸਰੂਪ ਦੇ ਵਿੱਚ ਆ ਪਰਮੇਸ਼ਰ, ਨਿੰਦਿਆ ਕਰਨ ਵਾਲਾ ਨਾ ਸਿੱਖ ਹੁੰਦਾ ਤੇ ਨਾ ਭਗਤ ਹੁੰਦਾ।
ਬਖਸ਼ੀ।
ਸਤਿਗੁਰੂ ਨੂੰ ਨਿੰਦਿਆ ਨਾਲ ਫਰਕ ਕੋਈ ਨਹੀਂ ਪੈਂਦਾ, ਪਰਮੇਸ਼ਰ ਨੂੰ ਨਿੰਦਿਆ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਬੋਲਣ ਵਾਲੇ ਸਿੱਖ ਨੂੰ ਉਹਦੀ ਜ਼ੁਬਾਨ ਗੰਦੀ ਹੁੰਦੀ ਆ, ਬੋਲ ਕੇ ਸੰਸਾਰ ਚੋਂ ਉਹ ਆਪਣਾ ਸਮਾਂ ਪੂਰਾ ਕਰਕੇ ਚਲੇ ਜਾਂਦਾ। ਉਹਦੇ ਬੋਲ, ਉਹਦੇ ਵਿਚਾਰ ਵੀ ਦੋ ਚਾਰ ਸਦੀਆਂ ਦੇ ਬਾਅਦ ਖਤਮ ਹੋ ਜਾਂਦੇ ਆ।